ਕਿੱਦਾਂ ਪਾਉਂਦੇ ਆ?
ਤੇ ਉਹ ਇੱਕ ਗੱਡੀ ਫਿਰ ਇਦਾਂ ਕੀ ਉਹ ਕਹਿੰਦੇ ਉਹ ਪਤਾ ਨਹੀਂ ਹੈਗਾ ਜੀ, ਵੀ ਤੁਹਾਨੂੰ ਪਤਾ ਨਹੀਂ।
ਟਿੱਕਾ ਟਿੱਕਾ ਲਿਆਂਦਾ ਸੀ, ਸਹੀ ਕਹਿੰਦੇ ਟਿੱਕਾ ਲਿਆਂਦਾ ਸੀ ਸਾਰਾ ਕੁਝ।
ਚਾਲੀ ਚਾਲੀ ਸੈਕਿੰਡ। ਹਾਂ ਹਾਂ, ਦੋ ਬਣਾ ਲਈ।
ਹਾਂ, ਉਹ ਚੀਜ਼ ਤਾਂ ਮਕੈਨਿਕ ਨੇ ਦੇਖਣੀ ਹੈ ਨਾ।
ਨਹੀਂ, ਵੱਡੀ ਬਣਾ ਦੇ, ਕੋਈ ਗੱਲ ਨਹੀਂ, ਵੱਡੀ ਬਣਾ।
ਬਣਵਾਇਆ ਹਾਂ, ਟਿੱਕਾ ਲੱਗ ਗਿਆ ਫਿਰ।
ਠੀਕ।
ਭਾਜੀ ਕਹਿੰਦੇ ਉਹ ਹੁਣ ਚੱਕਰ ਪਤਾ ਕੀ ਆ, ਉਹ ਇੱਧਰੋਂ ਨੇੜੇ ਤੇੜੇ ਕੋਈ ਮਕੈਨਿਕ ਦੇਖ ਲਓ ਜਿਹੜਾ ਦੇਖਦਾ ਹੋਵੇ।
ਉਹ ਪੂਜਾ ਕੋ ਹੁਣ ਬੰਨੀ ਉਹਨੇ ਪੂਜਾ ਨੇ।
ਨਹੀਂ, ਉਹ ਕਹਿੰਦੇ ਨ- ਜਾਣ ਪਛਾਣ ਵਾਲਾ ਨਹੀਂ, ਜਿਹੜਾ ਮਰਜ਼ੀ ਨੂੰ ਲੈ ਜਾਓ, ਚਲੇ ਜਾਣਾ ਉਹਨੇ ਗੱਡੀ ਵੀ ਚਲਾ ਕੇ ਦੇਖਣੀ ਹੈ। ਮੈਂ ਕਿਹਾ ਸੀ, ਕਹਿੰਦੇ ਉਹ ਕੋਈ ਚੱਕਰ ਨਹੀਂ ਹੈਗਾ।
ਮਗਰ ਚਲੋ ਟਿੱਕਾ ਕਿਸੇ ਨੇ ਨਹੀਂ ਕੱਢਿਆ ਹੋਣਾ।
ਨਹੀਂ, ਸਾਡੇ 'ਚ ਨਹੀਂ ਟਿੱਕਾ ਨਹੀਂ ਲਾਉਂਦੇ ਭੈਣ ਜੀ, ਤੁਹਾਡੇ 'ਚ
ਹਾਂ, ਸਾਡੇ ਜ਼ਰੂਰ ਕਰਦੇ ਆ।
ਸ਼ਗਨ ਟਿੱਕੇ ਦਾ ਹੀ ਹੁੰਦਾ ਵਾ।
ਲਾਉਂਦੇ ਆ ਨਾ। ਹਾਂ।
ਜਿਹੜਾ ਤੂੰ ਬਾ- ਬਾਪੂ ਦਾ ਯਾਰ ਦੋਸਤ ਕਹਿੰਦਾ ਉਹ।
ਬਸ ਇਹ ਚ ਜ਼ਿਆਦਾ ਖੁਸ਼ ਹੈ ਸਾਡਾ। ਜਿਹੜਾ ਅਸੀਂ ਉੱਤੇ ਚੌਲ ਪਾਉਂਦੇ ਹਾਂ ਨਾ, ਆਪਣੇ ਭਰਾ ਦੀ ਸੁੱਖ ਲਈ ਪਾਉਂਦੇ ਹਾਂ।
ਚੱਲ ਉਹ ਤਾਂ ਹੋ ਜੂਗਾ, ਮੇਨ ਗੱਲ ਤਾਂ ਚੱਲ ਆਹ ਤਾਂ ਨਿਬੜੀ ਆ।
ਜਿੰਨੇ ਬਿਖਰਨਗੇ ਓਨੀ ਵੱਡੀ ਉਮਰ ਹੁੰਦੀ ਹੈ।
ਹਾਂ,
ਹਾਂ, ਭਾਈ ਕਹਿੰਦਾ ਮੈਂ ਕਰਾ ਦੂੰਗਾ।
ਫਿਰ ਜਿਹੜਾ ਕੋਲੀ ਚ ਹੈਗੇ ਸਾਰੇ ਪਾ ਦੋ।
ਚੱਲ ਤੂੰ ਨਹੀਂ ਹੈਗਾ ਵਾ, ਕਹਿੰਦੇ ਉਹ ਨਹੀਂ ਜਾਣਾ ਨਹੀਂ ਹੈਗਾ, ਮਨਾ
ਸਾਰੇ ਪਾ ਦਿੰਦੇ ਆ।
ਸਾਰੇ ਪਾ ਦੋ।
ਹੀ ਕਰ ਦਿੰਦਾ, ਕਹਿੰਦੇ ਮੈਂ ਵੀ
ਵੀਡੀਓ ਬਣਦੀ ਆ,
ਹੈ।
ਇੱਕ
ਵੀਡੀਓ ਬਣਦੀ ਆ।
ਅੱਛਾ ਅੱਛਾ।
ਬੰਦਾ ਹੈਗਾ, ਕਹਿੰਦੇ ਉਹ ਜਾਂਦਾ ਨਹੀਂ ਹੈਗਾ, ਬਜ਼ੁਰਗ ਆ ਉਹ। ਹਾਂ। ਹਾਂ, ਆਹੋ, ਉਹ ਤਾਂ ਕੋਈ ਮੈਂ ਸਮਝ ਗਿਆ ਤੇਰੀ ਗੱਲ।
ਉਹ ਨਾ ਰੱਖੜੀ ਉੱਪਰ ਆਉਂਦੀ ਭੈਣ ਜੀ,
ਨਹੀਂ।
ਆਹੋ।
ਧਾਗੇ ਥੱਲੇ।
ਥੱਲੇ ਨੂੰ ਠੀਕ।
ਉਹ ਨਾ ਦੁਬਾਰਾ
ਲਿਆਓ ਖੋਲਾਂ।
ਹਾਂ ਹਾਂ, ਉਹ ਉਹ ਯਾਰ। ਆਹੋ, ਠੀਕ ਆ।
ਪਤਾ ਨੀ ਕਿਵੇਂ ਬੰਦ ਕਰਨੀ ਸੀ।
ਲਿਆਵਾਂ,
ਹਾਂ ਹਾਂ,
ਹੋ ਗਈ, ਹੋ ਗਈ।
ਦਿਖਾਓ ਇੱਧਰ।
ਨਹੀਂ, ਉਹ ਵਿੱਚ ਪਊਗੀ, ਵਿੱਚ ਪਊਗੀ ਕੋਈ।
ਤੇ ਫਿਰ
ਉਹ ਜੇ ਇੰਨੀ ਗੱਲ ਅਗਲਾ ਕਹਿ ਰਿਹਾ ਵਾ ਤਾਂ ਹੀ ਤਾਂ ਕਹਿ ਰਿਹਾ ਵਾ।
ਇੱਧਰ ਆ ਕੇ ਪਾ।
ਹੂੰ। ਹੂੰ। ਹੂੰ।
ਆ ਗਿਆ ਪਿੱਛੇ ਮੁੜ।
ਹੂੰ, ਦੇਖੀ ਤਾਂ ਸਹੀ।
ਚਲ ਕੋਈ ਨਹੀਂ, ਬਾਕੀ ਦੇਖਾਂਗੇ ਮੌਕੇ ਤੇ ਕੀ ਬਣਦਾ। ਹੂੰ।
ਇਹ ਮੁੜ ਜਾਣੀ ਫਿਰ, ਇਦਾਂ ਹੀ ਮੁੜਨੀ।
ਭਾਈ ਚੱਲੂਗੇ।
ਇਹਦੇ ਵਿੱਚ ਪਾ ਕੇ ਨਾ।
ਚਲੋ ਆ ਜਾਓ, ਆ ਜਾਓ।
ਹਾਂ।